ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਤੋਂ ਜਦੋਂ ਤੁਸੀਂ ਫਰੀਦਕੋਟ ਰੋਡ ਤੋਂ ਜਾਂਦੇ ਆ, ਫਰੀਦਕੋਟ ਵਾਲੇ ਪਾਸੇ ਨੂੰ ਜਾਂਦੇ ਆ, ਬਿਧੀ ਚੰਦਿਆਂ ਦੇ ਗੁਰਦੁਆਰਾ ਸਾਹਿਬ ਦੇ ਕੋਲੋਂ ਬਿਲਕੁਲ ਆਪੋਜ਼ਿਟ ਸਾਹਮਣੇ ਜਿਹੜੀ ਸਿੱਧੀ ਪਹੀ ਆਉਂਦੀ, ਉਹ ਪਹੀ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਦੂਜਾ ਗੇਟ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਲੱਖਾ ਬਾਈ ਦਾ ਨਾਮ ਆ, ਘਰੇਲੂ ਬਾਈ ਪਰਿਵਾਰ ਆ ਤੇ ਇੱਕ ਗਾਂ ਵਿਕਾਊ ਆ ਬਾਈ ਹੁਣਾਂ ਦੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਮਾਂਡ ਆ, ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਜਾਣਕਾਰੀ ਲਈ ਬਾਈ ਆਉਣਾ ਹੋਊਗਾ, ਪਰ ਗਾਂ ਬਾਈ ਲੱਖੇ ਦੇ ਘਰੇ ਆ। ਸਤਿ ਸ਼੍ਰੀ ਅਕਾਲ ਅਮਨੇ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ?
ਵਧੀਆ ਜੀ ਵਧੀਆ।
ਸਿਹਤਾਂ ਦੇ ਪਰਿਵਾਰ?
ਵਧੀਆ ਜੀ ਵਧੀਆ। ਤੁਸੀਂ ਹਾਂਜੀ, ਤੁਸੀਂ ਦੱਸੋ।
ਚੜ੍ਹਦੀ ਕਲਾ 'ਚ ਆ? ਅੱਛਾ ਅਮਨੇ ਵੀਰੇ, ਗਾਂ ਜਿਹੜੀ ਵੇਚਣੀ ਆ ਬਾਈ ਨੇ, ਕਿੰਨਵਾਂ ਸੂਆ ਵੀਰੇ?
ਇਹ ਬਈ ਤੀਜਾ ਸੂਆ ਸੂੰਦੀ।
ਤੀਜਾ ਸੂਆ ਸੂਣਾ ਇਹਨੇ ਵੀਰੇ?
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹਦੇ ਯਾਰ 5-4 ਦਿਨ ਵੀ ਲੈ ਸਕਦੀ ਸੀ, ਇਹ ਨਾ ਭੁੱਲ ਗਿਆ ਤੇ ਲਿਖਿਆ ਨਹੀਂ ਇਹਨਾਂ ਨੇ।
ਠੀਕ ਆ ਵੀ ਮੈਂ ਤਿਆਰੀ ਆ 5-7 ਦਿਨ ਦੀ ਕੱਚੀ ਕਹਿ ਲੈਨੇ ਹਨਾ।
ਹਾਂ, ਤਿਆਰੀ ਆ। ਹਾਂ, ਆਪਾਂ ਵੀ ਤੁਹਾਨੂੰ ਅੰਦਾਜ਼ਾ ਦੱਸਤਾ ਵੀ ਇੰਨੇ ਕੁ ਦਿਨ। ਹਾਂ, ਥਣ ਵੀ ਵਧੀਆ, ਆਪਣੀ ਗਾਰੰਟੀ ਹੈ, ਕੋਈ ਨੁਕਸ ਹੋਵੇ।
ਥਣ ਥੁਣ ਚੰਗਾ ਹਨਾ ਵੀਰੇ? ਦੁੱਧ ਕਿੰਨਾ ਕੁ ਚੋਂਦੇ ਰਹੇ ਵੀਰੇ?
16 ਲੀਟਰ ਬਈ, 16 ਲੀਟਰ।
ਹੈਂ, 16 ਲੀਟਰ ਦੁੱਧ ਦਿੱਤਾ ਹੋਇਆ।
ਹਾਂਜੀ ਹਾਂਜੀ ਹਾਂ।
ਠੀਕ ਆ। ਅੱਛਾ ਬਾਈ, ਰੇਟ ਕੀ ਰਹੂਗਾ ਵੀਰੇ ਇਹਦਾ?
ਇਹਦਾ ਰੇਟ ਬਾਈ 60,000,
60,000 ਮਾਨਤਾਨ ਵਿੱਚ ਹੋ ਜਾਊਗਾ।
58 ਹੀ ਦੇ ਦਾਂਗੇ ਯਾਰ ਕੋਈ ਨਹੀਂ।
ਜਿਸ ਦਿਨ ਉਹ 50 ਦੀ ਨਹੀਂ ਚੰਗੀ ਲੱਗਦੀ।
ਹਾਂਜੀ, ਕੋਈ ਨਹੀਂ, ਮੌਕਾ ਵੇ ਦੱਸੂਗਾ ਤਾਂ ਕੋਈ ਨਹੀਂ।
ਠੀਕ ਹੈ ਵੀਰੇ। ਲੈ ਮਿੱਤਰੋ, ਵੱਡੀ ਵੱਡੀ ਗਾਂ ਚੰਗੀ ਆ, ਪੜੀ ਸੰਭੀ ਆ, ਦੇਖ ਸਕਦੇ ਤੁਸੀਂ ਕੱਦ ਬਾਡੀ ਵਾਲੀ ਜਿੰਨੀ ਹੈਗੀ ਵਿਚਾਰੀ ਡਾਢੀ ਚੰਗੀ ਆ।
ਹਾਂ,
ਮਾਲਾ ਮੂੰਹ ਮੱਥੇ ਲੱਗਦੀ, ਘਰੇ ਰੱਖਣ ਨੂੰ ਲੈਣੀ ਆ ਤਾਂ ਮੇਰੇ ਹਿਸਾਬ ਨਾਲ ਪੂਰੀ ਚੰਗੀ ਗਾਂ, ਕਿਉਂਕਿ ਇੱਕ ਤਾਂ ਸਰੀਰਕ ਵਾਲੇ ਪੱਖ ਤੋਂ ਹਰ ਪੱਖ ਤੋਂ ਚੰਗੀ ਆ ਜਿੰਨੀ ਹੈਗੀ ਆ, ਚੌਂਕ ਦਮਕ ਵੀ ਠੀਕ ਆ। ਤੀਜਾ ਸੂਆ ਸੂੰਦੀ ਆ, ਲੇਵੇ ਦੀ ਫਿਟਿੰਗ, ਪੱਟਾਂ ਦੇ ਸੰਨ ਵਾਲਾ ਲੇਵਾ ਜਿਹੜਾ ਬਾਕਮਾਲ ਲੱਗਾ ਹੋਇਆ।
ਉੱਥੇ ਲੈ।
ਬਹੁਤ ਸੋਹਣੀ ਤਿਆਰੀ ਅਡਰ ਦੀ ਕਰੂਗੀ ਜਦੋਂ ਦਿਨਾਂ ਦੇ ਉੱਤੇ ਮੁਕੰਮਲ ਹੋਈ, ਕਿਉਂਕਿ ਹਜੇ ਗਾਂ ਕੱਚੀ ਆ, 5-7 ਦਿਨਾਂ ਦੇ ਵਿੱਚ ਇਹਨੇ ਕੁਛ ਦੀ ਕੁਛ ਥੱਲੋਂ ਬਣ ਜਾਣਾ। ਲੈ ਪੁੱਤ, ਕੈਮਰੇ ਦੀ ਅੱਖ ਲੇਵੇ ਤੇ ਜ਼ਰੂਰ ਲਾ ਦੀ, ਇੱਕ ਟਿਕਾ ਕੇ ਲੇਵਾ ਇਹਦਾ ਦੋਵਾਂ ਪਾਸਿਆਂ ਤੋਂ ਆਪਾਂ ਵਿਖਾ ਦਈਏ ਦਰਸ਼ਕ ਵੀਰਾਂ ਨੂੰ। ਰੇਟ 60,000 58 ਦੀ ਦੇ ਦਾਂਗੇ, 50 ਆਪਾਂ ਕਿਹਾ, ਤੁਸੀਂ ਬਾਕੀ ਆਪਦੀ ਸਮਝ ਵਰਤਣੀ ਹੈ, ਮੇਰੇ ਕਹੇ ਤੇ ਨਾ ਚੱਲਣਾ, ਕਿਉਂਕਿ ਗਾਂ ਜਿੰਨੇ ਕੁ ਤੁਹਾਨੂੰ ਜਚੂਗੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਘਰੋਂ ਗਾਂ ਮਿਲ ਜੂਗੀ, ਘਰੇਲੂ ਪਰਿਵਾਰ ਦੇ ਘਰੋਂ ਮਿਲ ਜੂਗੀ, 5-7 ਦਿਨਾਂ ਦੀ ਕੱਚੀ ਆ। ਨੰਬਰ ਆਪਾਂ ਨੋਟ ਕਰ ਲੈਣਾ। ਲੱਖੇ ਬਾਈ, ਨੰਬਰ ਕਿੰਨਾ ਆਪਣਾ?
94633 44165।
94633 44165, 94633 44165, 94633 44165 ਬਾਈ ਦਾ ਨੰਬਰ ਆ।
ਹਾਂਜੀ।
ਸ਼ਹਿਰ ਮੁੱਦਕੀ ਆ, ਫਰੀਦਕੋਟ ਰੋਡ ਆ, ਨੇੜੇ ਬਿਧੀ ਚੰਦੀਆਂ ਦਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਦੇ ਬਿਲਕੁਲ ਨਜ਼ਦੀਕ ਹੀ ਬਾਈ ਹੁਣਾਂ ਦੇ ਘਰ ਆ। ਕੇ ਸੰਪਰਕ ਕਰ ਲਿਓ। ਧੰਨਵਾਦ।